ਕੀ ਹਾਲ ਆ ਜੀ ਸਾਰੇ ਕਬੂਤਰਬਾਜ਼ ਭਰਾਵਾਂ ਦਾ? ਅੱਜ ਆਪਾਂ ਪਹਿਲੀ ਵੀਡੀਓ ਬਣਾ ਰਹੇ ਹਾਂ ਤੁਹਾਡੇ ਕਹਿਣ ਤੇ ਆਪਣੇ ਚਿੱਟੀਆਂ ਅੱਖਾਂ ਵਾਲੇ ਕਬੂਤਰਾਂ ਤੇ। ਜਸਵੀਰ ਕੇ ਵਾਲੇ ਦੇ ਪੱਠੇ ਪੱਠੀਆਂ ਵਿਖਾਵਾਂਗੇ ਤੁਹਾਨੂੰ। ਲਓ ਜੀ, ਕਰੋ ਸ਼ੌਂਕ ਜਸਵੀਰ ਕੇ ਵਾਲੇ ਦੇ ਪ- ਵੱਡੇ ਕਬੂਤਰ ਦੇ ਪਹਿਲੇ ਪੱਠੇ ਦਾ।
ਪੱਲੇ ਦਿਖਾ ਦੇ ਇਹਦੇ ਖੋਲ ਕੇ।
ਪਹਿਲਾਂ ਪੱਲੇ ਪਾ ਕੇ।
ਹੂੰ, ਪੱਲੇ ਦਿਖਾ ਦੇ ਕਬੂਤਰ ਦੇ ਖੋਲ ਕੇ। ਅੱਖਾਂ ਦਿਖਾ ਹੁਣ ਕਬੂਤਰ ਦੀਆਂ, ਮਾੜਾ ਜਿਹਾ ਉੱਚਾ ਕਰਕੇ ਕਬੂਤਰ ਦਿਖਾ ਪੂਰਾ।
ਅੱਖਾਂ ਚਿੱਟੀਆਂ ਅੱਖਾਂ, ਚਿੱਟੀ ਨੋਕ।
ਕਿੰਨੀ ਉਮਰ ਹੋਣੀ ਹੈ ਕਬੂਤਰ ਦੀ?
ਇਹਦੀ ਹੋਣੀ ਆ ਦਸ ਬਾਰਾਂ ਸਾਲ।
ਦਸ ਬਾਰਾਂ ਸਾਲ।
ਆਹ ਪੰਜੇ ਆ।
ਜਾਲ 'ਚ ਛੱਡ ਕੇ ਵੀ ਸ਼ੌਂਕ ਕਰਾ ਦੇ ਇੱਕ ਵਾਰੀ।
ਲਓ ਜੀ, ਹੁਣ ਤੁਹਾਨੂੰ ਆਪਾਂ ਦੂਜੇ ਪੱਠੇ ਦਾ ਸ਼ੌਂਕ ਕਰਾਉਣੇ ਆ। ਜਿਹੜਾ ਆਪਾਂ ਕਬੂਤਰ ਹੁਣ ਪਹਿਲਾਂ ਵਿਖਾਇਆ, ਉਹਦਾ ਜਮਾ ਸਗਾ ਭਰਾ, ਇੱਕੋ ਝੋਲੀ ਦੇ ਆ ਇਹ।
ਲਓ ਜੀ, ਕਰੋ ਸ਼ੌਂਕ ਉਹਦੇ ਸਕੇ ਭਰਾ ਦੇ। ਇਹ ਟੀਰਾ ਇਹ
ਟੀ ਇੱਕ ਅੱਖ 'ਚ ਟੀਰ ਪਾਉਂਦਾ ਗਾ, ਇੱਕ ਚਿੱਟੀ ਆ, ਚਿੱਟੀ ਨੋਕ ਆ ਇਹਦੀ।
ਇਹਦੇ ਪੱਲੇ ਪੁੱਲੇ ਵਿਖਾ ਖੋਲ ਕੇ। ਠੀਕ ਹੈ। ਉੱਡਣ ਆਡਣ ਚ ਕਿਵੇਂ ਆ ਇਹ? ਨੀਵੇਂ ਉੱਡਦੇ ਆ ਕਿ ਉੱਚੇ ਉੱਡਦੇ ਆ?
ਇਹਦੀ ਇਹ ਆਪ ਨਹੀਂ ਮੋੜਦਾ ਸੀ ਆ, ਇਹਦੇ ਬੱਚੇ ਉੱਚੇ ਉੱਡਦੇ ਹੈਗੇ।
ਹੂੰ, ਠੀਕ ਹੈ। ਇਹਦੇ ਪੱਠੇ ਪੁੱਠੇ ਕਢਾਏ ਆ ਅੱਗੇ?
ਪੱਠੇ ਇਹਦੀ ਐਤਕੀ ਆਪਾਂ ਛੱਡੀ ਸੀਗੀ ਇੱਕ ਫੁੱਲੋਂ ਮਿੱਠੀ, ਟਾਈਮ 'ਚ ਕੱਟੀ ਗਈ ਸੀਗੀ ਤੇ ਬਾਈ ਤੋਂ ਸਾਰਿਆਂ ਨਾਲੋਂ ਵੱਧ ਉੱਡੀ, ਚਾਲੀ ਪੰਤਾਲੀ ਮਿੰਟਾਂ ਦੀ ਲੀਡ ਲਾਤੀ ਇਹਨੇ।
ਠੀਕ ਹੈ। ਕਿਵੇਂ ਖੜ ਗਈ ਸੀ? ਠੀਕ ਹੈ। ਇਹਦੀ ਪੱਠੀ ਨੇ ਕਿ ਉਹ ਦੂਜੇ ਵੱਡੇ ਦੇ ਪੱਠੀ ਨੇ?
ਇਹਦੀ ਧੀ ਇਹ ਇਹਦੀ ਪੱਠੀ ਨੇ।
ਇਹਦੀ ਪੱਠੀ ਉੱਡੀ ਸੀ।
ਹਾਂ, ਇਸੇ ਦੀ ਪੱਠੀ ਸੀਗੀ।
ਠੀਕ ਹੈ। ਤੇ ਕਿਹੜੀ ਕਬੂਤਰੀ ਨਾਲ ਲਾ ਰੱਖੀ ਹੈ?
ਇਹ ਆਪਣੇ ਕੋਲ ਹੈਗੀ ਕਬੂਤਰੀ ਸ਼ਾਹ ਅੱਖੀ, ਉਹਦੇ ਨਾਲ ਲੱਗਿਆ ਹੋਇਆ, ਉਹ ਵੀ ਵਿਖਾ ਦਿਆਂਗੇ।
ਠੀਕ ਹੈ, ਉਹਦੀ ਉਹ ਵੀ ਦਿਖਾ ਦੇ।
ਪੈਰ ਪੰਜੇ ਚੱਕਰ।
ਪੰਜੇ ਚੈੱਕ ਕਰੋ ਕਬੂਤਰ ਦੇ। ਇੱਕ ਵਾਰੀ ਕਬੂਤਰ ਵੀ ਦਿਖਾ ਦੇ ਇੱਧਰ ਨੂੰ।
ਲਓ ਜੀ, ਕਰੋ ਚੈੱਕ। ਜਸਵੀਰ ਕੇ ਵਾਲੇ ਦਾ ਦੂਜਾ ਪੁੱਤ,
ਕਰੋ ਬਾਬੇ ਸ਼ੌਂਕ ਜਸਵੀਰ ਖੇੜੇ ਦੇ। ਹੂੰ, ਇਹਦੀ ਇੱਕ ਅੱਖ 'ਚ ਟੀਰ ਪੈਂਦਾ ਨਾ, ਉਹ ਟੀਰਾ ਵੀ ਦਿਖਾ ਦੇ।
ਇੱਕ ਅੱਖ 'ਚ ਟੀਰ ਪਾਉਂਦਾ। ਪੱਠੇ ਦਾ ਸ਼ੌਂਕ ਕਰਾਉਣਾ ਜਸਵੀਰ ਕੇ ਵਾਲੇ ਦਾ, ਪੂਰੀ ਦੀ ਕਬੂਤਰੀ ਨਾਲ ਕਢਾਇਆ ਸੀ ਜਿਹੜਾ ਆਪਾਂ।
ਠੀਕ ਹੈ। ਭੂਰੀ ਕੀ ਕਬੂਤਰੀ ਲਿਆਂਦੀ ਸੀ?
ਹਾਂ, ਆਪਣੇ ਕੋਲੇ ਫੜੀ ਸੀਗੀ, ਉਹ ਆਈ ਸੀ ਇੱਥੇ, ਬੱਚੇ ਆਏ ਸੀਗੇ।
ਉਹ ਕਿੱਥੋਂ ਲਿਆਂਦੀ ਸੀਗੀ? ਠੀਕ ਹੈ,
ਆਹ ਉਹ ਕਬੂਤਰ ਦਾ ਆਪਾਂ ਪੂਰੀ ਦੀ ਕਾਲਸਰੀ ਨਾਲ ਕਢਾਇਆ ਗਾ।
ਠੀਕ ਹੈ।
ਹਾਂ,
ਇਹ ਸਾਵਾਂ ਪੱਠਾ ਉਹਦਾ ਤੇ ਭੂਰੀ ਗਲੀ ਦਾ।
ਪੂਰੀ ਕਾਲੀ ਦਾ ਤੇ ਵੱਡੇ ਕਬੂਤਰ ਦਾ ਸਮਾਂ ਪੱਠਾ ਇਹ।
ਠੀਕ ਹੈ, ਠੀਕ ਹੈ। ਇਹ ਨਹੀਂ ਛੱਡਿਆ?
ਇਹ ਨਹੀਂ ਛੱਡਿਆ, ਇਹ ਆਪਾਂ ਰੱਖ ਲਿਆ ਸੀ। ਇਹਦੇ ਗਾਹਾਂ ਬੱਚੇ ਆਪਾਂ ਦੇ ਦਿੱਤੇ ਸੀ ਆਪਣੇ ਮਿੱਤਰ ਨੂੰ, ਚੰਨੂ ਵਾਲੇ ਨੂੰ, ਉਹਦੇ ਤੋਂ ਲਿਆਂਦਾ ਆਪਾਂ ਚੱਕ ਕੇ, ਹੁਣ ਇਹ ਲੈ ਆਂਦਾ। ਉਹਨਾਂ ਨੇ ਪੱਠੇ ਕਢਾਏ ਆ ਇਹਦੀ।
ਠੀਕ ਹੈ, ਠੀਕ ਹੈ।
ਲਓ ਜੀ, ਕਰੋ ਪੱਲੇ ਚੱਕ।
ਲਾ ਰੱਖਿਆ ਹੁਣੇ ਕਿ ਨਹੀਂ?
ਹੁਣ ਵਿਹਲਾ ਫਿਰਦਾ।
ਠੀਕ ਹੈ। ਪੱਲੇ ਚੈੱਕ ਕਰੋ ਪਹਿਲਾਂ ਕਬੂਤਰ ਦੇ। ਇਹ ਡਾਇਆ ਡੂਇਆ ਸੀਗਾ ਕਿ ਨਹੀਂ?
ਨਹੀਂ ਨਹੀਂ, ਰੱਖ ਲਿਆ ਸੀਗਾ, ਇੱਕੋ ਹੀ ਕੱਢਿਆ ਗਾ।
ਜਮਾਂ ਹੀ ਰੋਕ ਲਿਆ ਸੀ।
ਹਾਂ, ਮੁੜ ਕੇ ਉਹ ਕਬੂਤਰੀ ਅੰਡੇ ਧਰਨ ਹਟ ਗਈ ਸੀਗੀ ਉਹ।
ਠੀਕ ਹੈ। ਭੂਰੀ ਗਲੀ ਦੇ ਵੀ ਕਰਾਉਣੇ ਆ ਤੁਹਾਨੂੰ ਦਰਸ਼ਨ। ਪਹਿਲਾਂ ਆਹ ਕਬੂਤਰ ਵੇਖੋ ਤੁਸੀਂ। ਕਬੂਤਰ ਦਿਖਾ ਦੇ ਇੱਕ ਵਾਰੀ ਉੱਚੇ ਜਾ ਕੇ, ਪੰਜੇ ਪੁੰਜੇ ਦਿਖਾ ਦੇ ਕਬੂਤਰ ਦੇ।
ਠੀਕ ਹੈ। ਅਗਲਾ ਕਬੂਤਰ ਕਿਹੜਾ ਜੀ?
ਅਗਲਾ ਵੀ ਵਿਖਾਉਣੇ ਆ। ਲਓ ਕਰੋ ਚੈੱਕ। ਪੂਰੀ ਕਿਆਲੀ ਨਾਲ ਕੱਢਿਆ ਇਹ ਵੱਡਾ ਕਬੂਤਰ, ਆਪ ਨੇ ਕੱਢਿਆ ਹੈਗਾ।
ਠੀਕ ਹੈ। ਇਹ ਪਹਿਲੇ ਪੱਠੇ ਨੇ ਕੱਢਿਆ, ਟੀਰੇ ਨੇ ਕੱਢਿਆ ਕਿ ਦੂਜੇ ਨੇ ਕੱਢਿਆ?
ਨਹੀਂ ਨਹੀਂ, ਵੱਡੇ ਜਮਾ ਮੇਨ ਕਬੂਤਰ ਨੇ ਆਪ ਨੇ ਕੱਢਿਆ ਇਹ।
ਵੱਡੇ ਮੇਨ ਨੇ।
ਆ ਜਿਹੜਾ ਬਿੱਲੀ ਖਾ ਗਈ ਸੀ ਵੱਡਾ ਕਬੂਤਰ।
ਠੀਕ ਹੈ, ਠੀਕ ਹੈ। ਇਹ ਮੇਨ ਪੱਠੇ ਦਾ ਤੇ ਭੂਰੀ ਗਲੀ ਕਬੂਤਰੀ ਦਾ ਪੱਠਾ ਸਾਵੇਂ ਦਾ।
ਹਾਂ, ਲੈਂਥ ਵਿਖਾ ਦੇ ਇਹਦੀ।
ਲੈ ਬਈ, ਹੁਣ ਕਿਹੜਾ ਕਬੂਤਰ ਦਿਖਾਏਗਾ? ਇਹ ਕਿਹੜਿਆਂ ਚੋਂ ਹੈ?
ਇਹ ਜਿਹੜਾ ਆਪਾਂ ਸਾਰਿਆਂ ਨਾਲੋਂ ਪਹਿਲਾਂ ਪੱਠਾ ਵਿਖਾਇਆ ਉਹਦਾ ਪੁੱਤ ਆ ਇਹ।
ਇਹ ਕਿਹੜਾ ਹੁਣ?
ਇਹ ਆ ਗਿਆ ਜੀ ਜਿਹੜਾ ਹਰਨ ਪਹਿਲਾਂ ਵਿਖਾਇਆ ਉਹਦਾ ਪੁੱਤ, ਚਿੱਟੀਆਂ ਅੱਖਾਂ ਵਾਲੇ ਦਾ,
ਠੀਕ ਹੈ, ਪਹਿਲੇ ਪੁੱਤ ਦਾ ਪੱਠਾ।
ਪਹਿਲੇ ਪੁੱਤ ਦਾ ਪਹਿਲਾ ਪੱਠਾ ਇਹ ਵੀ।
ਠੀਕ ਹੈ।
ਚਿੱਟੀਆਂ ਅੱਖਾਂ, ਚਿੱਟੀ ਨੋਕ। ਇਹਦੀ ਮਾਨ ਵੀ ਬੜੀਆਂ ਐਤਕੀ ਬਾਹਲੀ ਉੱਡੀ ਹੈਗੀ।
ਇਹ ਛੱਡੀ ਸੀ ਇਹਦੀ ਪੱਠੀ ਬਾਜੀ
ਹਾਂ, ਇਹਦੀ ਪੱਠੀ ਪਾਈ ਛੱਡੀ ਸੀ ਮਾਨ ਵੀ ਬੜੀਆਂ।
ਮਾਨ ਪੀਪੜੀਆਂ ਹੈ।
ਹਾਂ, ਮਾਨਸਾ ਜ਼ਿਲ੍ਹੇ 'ਚ ਬਹੁਤ ਚੰਗੀ ਉੱਡੀ ਸੀ, ਤੁਰ ਗਈ ਸੀ ਇਹਦੀ।
ਕਿਵੇਂ ਉੱਡੀ ਸੀ ਉੱਥੇ? ਠੀਕ ਹੈ, ਭੈੜੀ ਉੱਡਦੇ ਇਹਦੇ ਹੈ।
ਹਾਂ ਹਾਂ, ਇਹ ਬਹੁਤ ਚੰਗੀ।
ਇਹ ਕਿਹਦੇ ਨਾਲ ਲਾ ਕੇ ਕਢਾਈ ਸੀ ਇਹਦੇ ਬੱਚੇ?
ਇਹ ਆਪਣਾ ਪਿਓਰੀ ਸੀਗੇ, ਮੰਨ ਕੇ ਚੱਲ ਜਾਵਾਂ।
ਠੀਕ ਹੈ। ਕਬੂਤਰ ਚੈੱਕ ਕਰੋ ਬਈ, ਪੰਜੇ ਪੁੰਜੇ ਦੇਖੋ ਕਬੂਤਰਾਂ ਦੇ। ਠੱਲ ਪੱਕੀ ਪਾ ਰੱਖਿਆ ਹੈ ਇਹਦੇ।
ਹਾਂ, ਇਹਦੇ ਪੱਕੀ ਪਾਤੀ ਸੀਗੀ।
ਇਹਦੇ ਲੌਂਸ ਵੀ ਹੈ ਕਾਲੇ ਹਨਾ ਪੁੰਜੇ 'ਚ, ਕਾਲੀ ਲੌਂਸਾਂ ਵੀ ਇਹਦੇ।
ਹਾਂ, ਕਾਲੀ ਲੌਂਸ ਇਹਦੇ।
ਲਓ ਜੀ, ਹੁਣ ਇਹ ਕਿਹੜਾ ਆ ਗਿਆ?
ਇਹ ਜਿਹੜਾ ਹੁਣ ਕਬੂਤਰ ਵਿਖਾਇਆ ਇਸੇ ਦਾ ਸਗਾ ਭਰਾ ਇਹ।
ਜਮਾ ਉਹਦਾ ਸਕਾ।
ਹਾਂ, ਇਹ ਕਬੂਤਰੀ ਹੋਰ ਨਾਲ ਆ ਗਿਆ।
ਠੀਕ ਹੈ। ਇਹ ਕਿਹੜੀ ਕਬੂਤਰੀ ਨਾਲ?
ਹਾਂ, ਇਹ ਆਪਣੀ ਸ਼ਾਹ ਅੱਖੀ ਨੇ ਫੁੱਲੋ ਮਿੱਠੀ ਵਾਲੀ ਦੀ ਮਾਂ ਨਾਲ।
ਠੀਕ ਹੈ।
ਹਾਂ, ਇਹ ਆਪਾਂ ਰੱਖ ਲਿਆ ਸੀਗਾ।
ਇਹ ਰੋਕਿਆ ਇਹ?
ਹਾਂ, ਇਹ ਬਹੁਤ ਘਰੇ ਬਾਹਲਾ ਉੱਡਦਾ ਸੀ, ਇਹ ਰੱਖ ਲਿਆ ਸੀਗਾ, ਨਸਲ ਨੂੰ ਰੱਖ ਲਿਆ ਫਿਰ ਇਹ।
ਠੀਕ ਹੈ, ਠੀਕ ਹੈ।
ਹਾਂ, ਪੰਜੇ ਵਿਖਾ ਦੇ।
ਮਾੜਾ ਜਿਹਾ ਉੱਚਾ ਕਰਕੇ ਦਿਖਾ ਦੇ ਕਬੂਤਰ। ਠੀਕ ਹੈ। ਲੈ ਕਬੂਤਰ ਦਾ ਮੂੰਹ ਸਿਰ ਵੇਖੋ ਯਾਰ, ਕਿਆ ਹੀ ਬਾਤਾਂ ਨੇ ਮੈਂ ਕਿਹਾ ਜਮਾਂ। ਬਾਕੀ ਤੁਸੀਂ ਦੱਸਿਓ ਸਾਰੇ ਕਿ ਕਿਵੇਂ ਆ ਕਬੂਤਰ, ਕਿਵੇਂ ਨਹੀਂ।
ਹੁਣ ਤੁਹਾਨੂੰ ਆਪਾਂ ਹੁਣ ਆਪਾਂ ਤੁਹਾਨੂੰ ਵਿਖਾਉਣੇ ਆ ਫੁੱਲੋ ਮਿੱਠੀ ਵਾਲੇ ਛੋਟੇ ਪੱਠੇ ਦੇ, ਜਿਹੜੀ ਫੁੱਲੋ ਮਿੱਠੀ ਛੱਡੀ ਸੀ ਉਹਦੇ ਭੈਣ ਭਰਾ।
ਠੀਕ ਹੈ। ਜਿਹੜੀ ਕਬੂਤਰੀ ਬਾਈ ਛੱਡੀ ਸੀ ਫੁੱਲੋ ਮਿੱਠੀ ਵਾਲੀ, ਉਹਦਾ ਭਰਾ ਰੋਕ ਲਿਆ ਸੀ ਨਾ ਇੱਕ।
ਹਾਂ, ਉਹਦੇ ਭੈਣ ਦੋ ਭਰਾ ਰੋਕੇ ਸੀ ਆਪਾਂ।
ਹਾਂ, ਇੱਕ ਤਾਂ ਸ਼ਾਹ ਅੱਖਾਂ, ਇੱਕ ਖੱਟੀਆਂ ਦਾ ਸੀਗਾ।
ਹਾਂ, ਆ ਸ਼ਾਖ।
ਇਹਦੀ ਭੈਣ ਛੱਡੀ ਸੀ ਆਪਾਂ ਜਮਾਂ ਛਾਵੀਂ ਬਾਜੀ ਦੇ ਫੁੱਲੋ ਮਿੱਠੀ।
ਹਾਂ, ਫੁੱਲੋ ਮਿੱਠੀ,
ਉਹ ਕਬੂਤਰੀ ਟੈਂਕੀ ਤੇ ਰਹਿ ਗਈ ਸੀ ਆਪਣੀ, ਉਹਦਾ ਰੰਗ ਕੀ ਲੱਗਿਆ ਸੀ ਕਬੂਤਰੀ ਦੇ?
ਕੰਡ ਟੂਸਾ ਪੂੰਜਾ, ਸ਼ਾਹ ਅੱਖਾਂ, ਚਿੱਟੀ ਨੋਕ, ਪੱਲੇ ਚੱਕਰਾਂ ਦੇ।
ਹਾਂ, ਘੰਡ ਟੂਸਾ ਫੂੰਜਾ। ਹੂੰ, ਇਹ ਫੁੱਲੋ ਮਿੱਠੀ ਵਾਲੀ ਦਾ ਜਮਾ ਸਕਾ ਭਰਾ, ਇੱਕੋ ਝੋਲੀ ਦੇ ਜਮਾ।
ਸਕਾ ਭਰਾ, ਇੱਕੋ ਝੋਲੀ ਤੇ ਹੈ।
ਹਾਂ, ਉਹ ਕਬੂਤਰੀ ਚਿੱਟੀ ਗਾਲੀ ਦੀ ਸੀਗੀ ਤੇ ਇਹ ਹੈਗੀ ਆ ਸ਼ਾਹ ਅੱਖੀ।
ਹਾਂ, ਚਿੱਟੀ ਗਲੀ ਇਹ ਸ਼ਾਖ।
ਤੇ ਜਿਹੜਾ ਇਹਨਾਂ ਦਾ ਤੀਜਾ ਭਰਾ ਹੈਗਾ ਉਹ ਹੈਗਾ ਖੱਟੀਆਂ ਅੱਖਾਂ ਦਾ, ਪਿੱਲੀਆਂ ਦਾ, ਹਨਾ। ਬਾਕੀ ਤੁਸੀਂ ਦੱਸਿਓ ਦੇਖ ਕੇ ਕਬੂਤਰ ਕਿਵੇਂ ਆ ਕਿਵੇਂ ਨਹੀਂ, ਕਮੈਂਟਾਂ 'ਚ ਜ਼ਰੂਰ ਦੱਸਿਓ। ਮਾੜਾ ਚੰਗਾ ਜੋ ਵੀ ਹੈ ਤੁਸੀਂ ਜ਼ਰੂਰ ਦੱਸਿਓ ਕਬੂਤਰ ਦਾ। ਲੈ ਪੰਜੇ ਚੈੱਕ ਕਰੋ ਕਬੂਤਰ ਦੇ। ਪੱਠੇ ਵਾਲੇ ਆ ਹਨਾ ਇਹਨਾਂ ਦੇ ਆਪਣੇ ਕੋਲ।
ਹਾਂ, ਪੱਠੇ ਆ ਜ਼ਿਆਦੇ ਖੱਟ ਕਰੇਗਾ।
ਹੂੰ ਆ ਖੱਟੀਆਂ ਵਾਲਾ ਦਿਖਾ ਇਹਦਾ ਭਰਾ ਚੱਕ ਕੇ, ਕਿਉਂ ਖੱਟੀਆਂ ਵਾਲੇ ਬਹੁਤ ਘੱਟ ਕੱਢਦੇ ਆ।
ਖੱਟੀਆਂ ਵਾਲਾ
ਜਿਹੜਾ ਵੀ ਕੱਢਦੇ ਆ ਖੜਦਾ ਤਾਂ ਹੈ ਨਹੀਂ, ਤਾਂ ਹੀ ਤਾਂ ਇਹ ਰੋਕ ਲਿਆ ਸੀ, ਬਹੁਤ ਭੈੜਾ ਉੱਡਿਆ ਸੀ ਇਹ ਜਮਾਂ।
ਕੱਢਦੇ ਕਿਉਂ ਜਾਂਦੇ ਨਹੀਂ ਇਹ? ਇਹ ਨਹੀਂ ਜਾਂਦੇ ਗੇ।
ਇਹ ਜਾਂਦਾ ਨਹੀਂ ਖੱਟੀਆਂ ਵਾਲਾ, ਨਾਲੇ ਉੱਡਿਆ ਤੂੰ ਕਹਿੰਦਾ ਬਾਹਲਾ ਭੈੜਾ ਹੈ।
ਨਹੀਂ, ਇਹ ਜਾਂਦੇ ਜਮਾ, ਇਹ ਜੋੜੇ ਜਾਂਦੇ ਨਹੀਂ ਨਾ ਆਪਣੇ।
ਠੀਕ ਹੈ।
ਹੂੰ ਪੀਲੀਆਂ ਦਾ, ਖੱਟੀਆਂ ਦਾ ਨਹੀਂ।
ਹੂੰ ਪੀਲੀਆਂ ਦਾ
ਉੱਚੇ ਵਾਲੇ ਉੱਡਦੇ ਆ ਇਹ ਪੀਲੀਆਂ ਵਾਲੇ।
ਇਹ ਵੀ ਰੋਕ ਹੀ ਲਿਆ ਫਿਰ ਹੈ।
ਹਾਂ, ਇਹ ਰੱਖ ਲਿਆ।
ਠੀਕ ਹੈ
ਪੱਲੇ ਕਰ ਲਓ ਚੈੱਕ ਲਓ।
ਠੀਕ ਹੈ ਠੀਕ ਹੈ। ਹੋਰ ਕਬੂਤਰੀਆਂ ਕਾਤਰੀਆਂ ਵਿਖਾ ਕੋਈ ਕੱਢ ਕੇ।
ਕਬੂਤਰੀਆਂ ਵਿਖਾਉਣੇ ਆ।
ਇਹ ਜ਼ਿਆਦਾਤਰ ਤਾਂ ਚਿੱਟੀਆਂ ਚਿੱਟੀਆਂ ਦੀ ਕੱਢਦੇ ਆ ਹਨਾ, ਪੀਲੀਆਂ ਦਾ ਤਾਂ ਕੋਈ ਕੋਈ ਕੱਢਦੇ ਵਿੱਚੋਂ ਮਿਕਸ।
ਹਾਂ, ਚਿੱਟੀਆਂ ਦਾ ਜ਼ਿਆਦਾ ਕੱਢਦੇ ਆ ਕੋਈ ਕੋਈ ਉਹ ਕਬੂਤਰ
ਲਓ ਜੀ, ਇਹ ਹੈ ਸਾਰੇ ਚਿੱਟੀਆਂ ਵਾਲੇ ਆਪਣੇ ਪੱਠੇ, ਪੱਠੇ ਦੇ ਵੱਡੇ ਕਬੂਤਰਾਂ ਵਿੱਚ। ਹੁਣ ਤੁਹਾਨੂੰ ਕਬੂਤਰੀਆਂ ਦਿਖਾਉਣੇ ਆ ਚਿੱਟੀਆਂ ਵਾਲੀਆਂ ਦੇ ਆਪਣੀਆਂ ਸਾਰੀ ਬਲੱਡ ਲਾਈਨ ਵਾਲੀਆਂ। ਲਓ ਜੀ ਉਸਤਾਦ ਜੀ ਦਿਖਾਓ, ਇਹ ਕਿਹੜੀ ਹੈ?
ਆ ਜਮਾ ਆ ਜਮਾ ਉਹਦੀ ਆਪਦੀ ਪੱਠੀ ਆ।
ਕਿਹਦੀ? ਵੱਡੇ ਦੀ।
ਕਬੂਤਰ, ਵੱਡੇ ਕਬੂਤਰ ਦੀ ਆਪਦੀ ਪੱਠੀ ਆ, ਕਾਲੀਆਂ ਜਵਾੜੀਆਂ ਵਾਲੀ ਨਾਲ ਇਹ
ਠੀਕ ਹੈ, ਜਿਹੜੀ ਕਾਲੀਆਂ ਜਵਾੜੀਆਂ ਨੇ ਆਪਣੀ ਮਨਪ੍ਰੀਤ ਕੋਲੇ ਆ ਹੁਣ।
ਜਿਹੜੀ ਆਪਣੀ ਮਨਪ੍ਰੀਤ ਕੋਲੇ ਆ।
ਠੀਕ ਹੈ,
ਚਿੱਟੀਆਂ ਅੱਖਾਂ, ਕਾਲੀ ਨੋਕ,
ਇਹ ਹਜ਼ਾਰ ਵਾਲਾ ਕੱਢ ਕੇ ਗਏ ਸੀ, ਵੱਡਾ ਜਾਂਦਾ ਜਾਂਦਾ ਹੁਣ ਵੱਡਾ ਆਪਣਾ ਮੇਨ।
ਹਜ਼ਾਰ ਵਾਲਾ ਨੀ, ਚਿੱਟੀਆਂ ਵਾਲਾ। ਹਾਂ, ਵੱਡਾ ਕਬੂਤਰ ਚਿੱਟੀਆਂ ਵਾਲਾ ਉਹ ਆ ਜਾਂਦਾ ਹੋਇਆ ਕੱਢ ਗਿਆ ਸੀ ਆਹ ਪੱਠੇ।
ਠੀਕ ਹੈ, ਇਹ ਪੱਠੀ ਹੈ। ਹੈਂ ਇਹ ਛੱਡੀ ਛੁੱਡੀ ਨਹੀਂ ਇਹ?
ਹਾਂ, ਇਹ ਰੱਖ ਹੀ ਲਈ ਫਿਰ ਉਹਦੇ ਤਾਂ ਆਪਾਂ ਛੱਡਦੇ ਨਾ ਆਪਦੇ।
ਠੀਕ ਹੈ, ਉਡਾ ਕੇ ਤੇ ਬੰਦ ਬੁੰਦ ਕੀਤੀ ਹੈ ਕਿ ਸਿੱਧੀ ਰੋਕੀ?
ਹੂੰ ਅੰਨੇ ਡਾਈ ਆ, ਬਹੁਤ ਚੰਗੀ ਉੱਡੀ ਹੈ।
ਠੀਕ ਹੈ
ਪੰਜੇ ਕਰ ਲਾ ਚੱਕ। ਇਹ ਉਹਦੇ ਨਾਲ ਆ ਉਹਦੀ ਸਿੱਧੀ।
ਠੀਕ ਹੈ। ਇਹਦੇ ਹੁਣ ਕਢਾਏ ਆ ਬੱਚੇ ਬੁੱਚੇ ਕਿ ਨਹੀਂ?
ਇਹਦੇ ਮਰ ਗਏ ਐਤਕੀ।
ਐਤਕੀ ਮਰ ਗਏ ਇਹਦੇ। ਕਿਹੜੇ ਨਾਲ ਲਾਈ ਸੀ ਇਹ?
ਹਾਂ, ਇਹ ਗੱਖੂ ਵਾਲੇ ਕਬੂਤਰ ਨਾਲ।
ਗੱਖੂ ਵਾਲੇ ਨਾਲ।
ਹਾਂ
ਠੀਕ ਹੈ। ਇਹ ਕਬੂਤਰੀ ਕਿਵੇਂ ਧਰੰਗ ਜਾਈ ਹੈ?
ਹਾਂ ਇਹ ਇਹ ਵੀ ਉਹਦੀ ਸਿੱਧੀ ਪੱਠੀ ਆ ਵੱਡੇ ਕਬੂਤਰ ਦੀ।
ਵੱਡੇ ਦੀ, ਚਿੱਟੀਆਂ ਵਾਲੇ ਦੀ।
ਹਾਂ, ਚਿੱਟੀਆਂ ਵਾਲੇ ਦੀ। ਇਹ ਧਰੰਗ ਚ ਆ ਗਈ ਸੀਗੀ।
ਇਹ ਠੀਕ ਹੈ। ਇਹਦੀ ਉਮਰ ਕਿੰਨੀ ਕੁ ਹੋਣੀ ਹੈ ਇਹਦੀ?
ਇਹਦੀ ਤਾਂ ਹੈਗੀ ਯਾਰ ਦਸ ਦੋ ਸਾਲਾਂ ਤੋਂ ਉੱਤੇ ਹੈ ਇਹਦਾ।
ਦਸ ਸਾਲ ਤੋਂ ਉੱਤੇ ਹੈ। ਇਹ ਪੱਠੇ ਤੋਂ ਮਗਰਲੀ ਜਿਹੜੇ ਵੱਡਾ ਪੱਠਾ ਹੈਗਾ ਆਪਣਾ, ਪੱਠੇ ਤੋਂ ਪਹਿਲੀ ਹੈ।
ਹਾਂ, ਨਹੀਂ ਪੱਠੇ ਤੋਂ ਪਹਿਲੀ ਇੱਕ ਇਹਦੀ ਭੈਣ ਆਪਣੀ, ਇੱਕ ਇਹਦੀ ਭੈਣ ਬਾਜਕ ਵਾਲੀ ਵੱਡੀ ਬਾਜਕ ਵਾਲੀ ਤੇ ਇਹ ਦੋਨੇ ਇੱਕ ਝੋਲੀ ਦੀਆਂ, ਇਹ ਤਰੰਗ ਚ ਆ ਗਈ ਸੀਗੀ।
ਠੀਕ ਹੈ।
ਉਹ ਆਂਡੇ ਉਂਡੇ ਧਰਦੀ, ਆਂਡੇ ਧਰਦੀ ਐ।
ਹੁਣ ਆਂਡੇ ਉਂਡੇ ਲਾਉਂਦੀ ਹੈ ਕਿ ਨਹੀਂ? ਠੀਕ ਹੈ। ਇਹਦੇ ਬੱਚੇ ਬੁੱਚੇ ਕਿਵੇਂ ਉੱਡੇ ਆ?
ਇਹਦੇ ਬੱਚੇ ਬਹੁਤ ਚੰਗੇ ਉੱਡਦੇ ਆ।
ਠੀਕ ਹੈ। ਰੋਕੀ ਹੈ ਕਿ ਛੱਡਿਆ ਬਾਈ ਬੂ ਜੀ?
ਰੋਕੇ ਆ, ਛੱਡਦੇ ਨਹੀਂ ਆਪਾਂ ਇਹਨਾਂ ਵੱਡਿਆਂ ਦੇ ਤੇ ਛੱਡਦੇ ਨਹੀਂ ਨਾ।
ਠੀਕ ਹੈ।
ਹਾਂ,
ਬਸ ਉਹੀ ਛੱਡੀ ਹੈ, ਨਹੀਂ ਫੁੱਲੋਂ ਮਿੱਠੀ ਵਾਲੀ ਛੱਡੀ ਹੈ ਹਨਾ?
ਨਾ ਨਾ, ਇੱਕ ਮਾਨ ਬਿਊਟੀਆਂ ਛੱਡੀ ਹੈਗੀ, ਦੋ ਹੀ ਛੱਡੀਆਂ ਸੀ।
ਮਾਨ ਪੀਪੜੀਆਂ ਛੱਡੀਆਂ। ਠੀਕ ਹੈ,
ਵਿਖਾ ਦੇ, ਚਿੱਟੀਆਂ ਅੱਖਾਂ, ਚਿੱਟੀ ਨੋਕ।
ਠੀਕ ਹੈ। ਇਹ ਵੱਡੇ ਦੀ ਹੈ, ਛਾਵੇਂ ਦੀ।
ਹਾਂ,
ਇਹ ਕਿਹੜੀ ਆ ਗਈ?
ਇਹ ਮਾਨ ਬੀਬੜੀਆਂ ਦੀ ਮਾਂ,
ਠੀਕ ਹੈ। ਜਿਹੜੀ ਮਾਨ ਪੀਪੜੀਆਂ ਕਬੂਤਰੀਆਂ ਬਾਈ ਛੱਡੀ ਹੈ।
ਉਹ ਪੱਠੇ ਨਾਲ ਲੱਗੀ ਆ, ਵੱਡੇ ਪੱਠੇ ਦੀ ਪੱਠੀ ਆ ਇਹ, ਚਿੱਟੀਆਂ ਵਾਲੇ ਵੱਡੇ ਪੱਠੇ ਦੀ ਪੱਠੀ ਆ ਇਹ।
ਠੀਕ ਹੈ।
ਹਾਂ, ਇਹਦੀ ਪੱਠੀ ਸੀਗੀ ਤੇ ਉਹ ਚਿੱਟੀਆਂ ਅੱਖਾਂ ਵਾਲੇ ਦੀ ਵੀ ਧੀ ਸੀਗੀ।
ਇਹਦੀ ਕਬੂਤਰੀ ਛੱਡੀ ਸੀ ਨਾ। ਠੀਕ ਹੈ।
ਹਾਂ, ਉਹ ਕਬੂਤਰੀ, ਹਾਂ ਕਬੂਤਰੀ ਉੱਡ ਗਈ ਸੀ ਆਪਣੀ।
ਇਹ ਗਰਮ ਬਹੁਤ ਉੱਡਦੇ ਆ ਹਨਾ। ਭੱਜ ਗਈ ਸੀ ਕਬੂਤਰੀ? ਕਿੰਨੇ ਵਜੇ ਭੱਜੀ ਸੀ ਕਬੂਤਰੀ ਉੱਥੋਂ?
ਉਹ ਆਪਣੀ ਗਈ ਇੱਕ ਵਜੇ, ਗਿੱਧੇ ਮਾਰ ਮਾਰ ਕੇ ਭੱਜ ਗਈ।
ਠੀਕ ਹੈ। ਮਾਨ ਪੀਪੜੀਆਂ ਤੋਂ।
ਹਾਂ, ਜਿੱਦੇ ਪੰਜਾਬ ਦਾ ਸਾਰਿਆਂ ਨਾਲੋਂ ਵੱਧ ਟੈਂਪਰੇਚਰ ਸੀ ਉਣੰਜਾ ਪੁਆਇੰਟ ਤਿੰਨ ਡਿਗਰੀ, ਉਹਦੇ ਇੱਕ ਵਜੇ ਆਪਣੀ ਗਿੱਧੇ ਮਾਰ ਮਾਰ ਭੱਜ ਗਈ।
ਠੀਕ ਹੈ। ਕੀ ਨਾਂ ਤੇ ਸੀਗੀ ਉੱਥੇ ਕਬੂਤਰੀ?
ਇੱਕ ਪੰਤਾਲੀ ਦੇ ਆਪਣੀ ਬੀਜਾ ਬਾਜਕਾ
ਵਿਜੇ ਬਾਜਕੇ ਦੇ ਨਾਮ ਤੇ ਸੀ। ਠੀਕ ਹੈ। ਇਹਦੀ ਪੱਠੀ ਸੀ
ਚੀਨੇ ਮਾਨਸਾ ਦਾ ਇੱਕ ਪੰਤਾਲੀ ਤੇ ਇਕੱਲਾ ਰਹਿ ਗਿਆ ਸੀਗਾ ਬਾਈ ਦਾ।
ਇੱਕ ਪੰਤਾਲੀ ਤੇ। ਇੱਕ ਵਜੇ ਆਪਣੀ ਕਬੂਤਰੀ ਭੱਜ ਗਈ ਸੀ।
ਹਾਂ, ਦੋ ਵਜੇ ਉਹ ਵੀ, ਹਾਂ, ਇੱਕ ਗਿੱਧੇ ਮਾਰ ਕੇ ਗਈ ਆਪਣੀ ਜਮਾ। ਇਹਨਾਂ ਦੀ ਸਕੀ ਧੀ ਆ ਸੀਗੀ ਜਮਾ, ਇਹਦੀ ਤੋਂ ਪੱਠੇ ਦੀ।
ਠੀਕ ਹੈ। ਇਹਦੀ ਤੇ ਪੱਠੇ ਦੀ। ਠੀਕ ਹੈ।
ਚਿੱਟੀਆਂ ਅੱਖਾਂ।
ਇਹਦੇ ਖੜਦੇ ਖੁੜਦੇ ਇਹਨਾਂ ਤੇ ਘੱਟ ਹੀ ਆ ਫਿਰ ਹੈਂ।
ਨਹੀਂ ਨਹੀਂ, ਖੜ ਜਾਂਦੇ ਇਹਨਾਂ ਦੇ
ਕੋਈ ਕੋਈ ਖੜਦਾ ਟਾਵਾਂ ਟੱਲਾ ਹੀ, ਜੇ ਕਈ ਵਾਰੀ ਵਿੱਚੋਂ ਕਬੂਤਰੀ ਚੰਗੀ ਹੈ ਨਾ।
ਤਕੜੀ। ਹਾਂ, ਝਾੜੇ ਪਈ ਪਈ ਐ।
ਠੀਕ ਹੈ। ਇਹ ਲੌਂਸਾਂ ਵਾਲੇ ਕੱਢਦੇ ਆ ਇਹ ਗਿੱਚੀ 'ਚ।
ਹਾਂ ਹਾਂ, ਰੱਤੀਆਂ ਲੌਂਸਾਂ ਕੱਢ ਦਿੰਦੇ ਆ, ਕਾਲੀ ਲੌਂਸ ਵੀ ਕੱਢ ਦਿੰਦੇ ਆ ਕਦੇ ਕਦੇ, ਹੋਰ ਨਾ ਪੈ ਕੇ ਕੱਢ ਦਿੰਦੇ ਆ ਆਪ ਤਾਂ, ਜਦੋਂ ਆਪਸ ਵਿੱਚ ਲੱਗਦੇ ਆ ਉਦੋਂ ਰੱਤੀਆਂ ਲੌਂਸਾਂ ਵਾਲੇ ਕੱਢਦੇ ਹੈਗੇ।
ਠੀਕ ਹੈ। ਹਾਂ, ਠੀਕ ਹੈ।
ਹਾਂ,
ਇਹ ਕਿਹੜੀ ਪੱਠੀ ਆ ਗਈ?
ਇਹ ਜਿਹੜੀ ਆਪਣੇ ਬਾਜਕ ਵਾਲੇ ਆਪਣੇ ਯਾਰ ਮਿੱਤਰ ਲੈ ਗਏ, ਇਹਦੀ ਮਾਂ ਲੈ ਕੇ ਗਏ, ਉਹ ਜਿਹੜੀ ਪਹਿਲੀ ਬਿੰਗੀ ਦੀ ਭੈਣ ਦੀ,
ਠੀਕ ਹੈ। ਤੇ ਇਹ ਚਿੱਟੀ ਕਾਲੀ ਦੀ ਹੈ?
ਉਹਦੀ ਧੀ ਰੱਖ ਲਈ ਆਪਾਂ ਇੱਕ। ਇਹ ਚਿੱਟੀ ਕਾਲੀ ਦੀ ਕੱਢ ਗਈ।
ਵਿਖਾਈ ਇਧਰੋਂ ਅੱਖਾਂ ਇਹਦੀਆਂ।
ਹਾਂ,
ਠੀਕ ਹੈ। ਇਹਦਾ ਕਬੂਤਰ ਕਿਹੜਾ ਲੱਗਿਆ ਸੀ ਇਹਦੇ ਨਾਲ?
ਇਹਦੇ ਨਾਲ ਸੀਗਾ ਉਹ ਯਾਰ ਕਬੂਤਰ ਕਿਹੜਾ ਸੀ?
ਵੱਡਾ ਪੱਠੇ ਦਾ ਕਿ ਛੋਟੇ ਦੇ ਸੀ?
ਨਹੀਂ ਨਹੀਂ, ਹੋਰ ਕਬੂਤਰ ਲੱਗੇ।
ਵੱਡਾ ਚਿੱਟੀਆਂ ਵਾਲਾ ਸੀ ਜਿਹੜਾ ਆਪਣਾ ਚੰਨੂ ਬੈਠਾ, ਟੂਸਿਆਂ ਵਾਲਾ,
ਹਾਂ, ਟੂਸਿਆਂ ਵਾਲੇ ਦੀ ਸੀ ਇਹ।
ਟੂਸਿਆਂ ਵਾਲੇ ਦੀ ਸੀ।
ਹਾਂ, ਪੱਠੇ ਦਾ ਪੱਠਾ ਲੱਗਿਆ ਸੀ।
ਪੱਠੇ ਦਾ ਅੱਗੇ ਵੱਡੇ ਪੱਠੇ ਦਾ ਅੱਗੇ ਪੱਠਾ ਸੀ, ਪੱਠੇ ਦਾ ਪੱਠਾ ਲੱਗਿਆ ਸੀ, ਉਹਦੇ ਨਾਲ ਕੱਢੀ ਸੀਗੀ।
ਹਾਂ ਹਾਂ
ਇਹ ਤਾਂ ਬਾਜੀ ਵਾਸਤੇ ਕੱਢੀ ਸੀ, ਆਈ ਨਹੀਂ ਹਨਾ। ਇਹਦਾ ਤਿੰਨ ਚਾਰ ਦਿਨ ਬਾਹਰ ਰਹੀ ਸੀ ਕਬੂਤਰੀ।
ਹਾਂ, ਅੜਬ ਜ਼ਿਆਦੇ ਇਹ, ਰੱਤੇ ਚੋਟਾ ਤਾਂ ਹੁਣ ਤੇ ਚਿੱਟੀ ਕਾਲੀ।
ਹੂੰ, ਇਹ ਵਿਖਾ ਦੇ।
ਇਹ ਬਹੁਤ ਗਰਮ ਆ ਕਬੂਤਰੀ। ਇਹ ਮੈਂ ਹੀ ਉਡਾ ਕੇ ਇੱਥੇ ਵੇਖੀ ਸੀਗੀ, ਤਿੰਨ ਚਾਰ ਦਿਨ ਤਾਂ ਆਈ ਨਹੀਂ ਸੀ। ਪੰਜਵੇਂ ਦਿਨ ਮੇਰੇ ਹਿਸਾਬ ਨਾਲ ਇੱਧਰ ਪਾਣੀ ਪੀ ਕੇ ਆ ਗਈ ਸੀ ਨਾ, ਛੱਪੜ 'ਚੋਂ ਪਾਣੀ ਪੀ ਕੇ ਆ ਗਈ ਸੀਗੀ ਤਾਂ ਕਰਕੇ।
ਹਾਂ,
ਇਹ ਪੱਲਿਆਂ 'ਚ ਵੀ ਲੌਂਸਾਂ ਕੱਢਦੇ ਆ ਨਾ।
ਰੱਖ ਹੀ ਲਈ ਹੈ। ਨਾ ਨਾ, ਖੰਭ ਖੰਭ ਕਲਪ ਕਲਪ ਲੱਗੀ ਆ।
ਇਹ ਡਾਈ ਹੈ, ਕਲਫ ਕਲਫ ਲੱਗੀ ਹੈ ਨਾ ਪਹਿਲਾਂ ਵਾਲੀ ਆਵੇ। ਇਹਦੀ ਕਾਲੀ ਕੱਛ ਸੀ ਤੇ ਗੁਲਾਬੀ ਫੂੰਜਾ ਸੀ ਮੈਨੂੰ ਲੱਗਦਾ।
ਹਾਂ, ਰੱਖ ਲਈ ਸੀਗੀ ਇਹ।
ਹਾਂ
ਇਹ ਤਾਂ ਬਹੁਤ ਚੰਗੇ ਮੁੱਲ ਹੀ ਕੋਈ ਨਹੀਂ ਇਹਨਾਂ ਕਬੂਤਰਾਂ ਦਾ ਤਾਂ।
ਠੀਕ ਹੈ, ਠੀਕ।
ਜ਼ੋਰ ਬਾਹਰ ਲਾਉਂਦੇ ਆ ਘਰੇ, ਇਹ ਬਾਹਰ ਵੀ ਬਹੁਤ ਲਾਉਂਦੇ ਆ।
ਹੂੰ
ਦੋ ਹੀ ਛੱਡੀਆਂ ਆਪਾਂ, ਭੈਣ ਚੋ ਲੰਬ ਕੱਢਤੀ ਇਹਨਾਂ ਨੇ। ਪਹਿਲਾਂ ਛੱਡਿਆ ਨਹੀਂ ਸੀ ਕਦੇ ਆਪਾਂ ਇਹਨਾਂ ਦਾ।
ਹਾਂ, ਉਹ ਕਾਫੀ ਟਾਈਮ ਹੋ ਗਿਆ ਯਾਰ, ਪੰਦਰਾਂ ਸੋਲਾਂ ਸਾਲ ਹੋ ਗਿਆ ਕਬੂਤਰਾਂ ਨੂੰ ਇਹਨਾਂ ਦਾ ਕਦੇ ਬਾਜੀ ਛੱਡ ਕੇ।
ਹਾਂ,
ਪਹਿਲੀ ਤਾਂ ਬਾਜੀ ਕੀ ਛੱਡੀਏ, ਇਹਨਾਂ ਦਾ ਇੱਕ ਕੱਢਦੇ ਸੀ, ਉਹ ਇੱਕ ਤਾਂ ਮਰ ਜਾਂਦਾ ਸੀ, ਇੱਕ ਤਾਂ ਰੋਕ ਲੈਂਦੇ ਸੀਗੇ। ਤੇ ਜਿਹੜਾ ਰੋਕਦੇ ਸੀਗੇ ਉਹਦਾ ਕੋਈ ਕਿਸੇ ਦਾ ਕੋਈ ਖੰਭ ਖਰਾਬ ਹੋ ਜਾਂਦਾ, ਕਿਸੇ ਦਾ ਕੀ, ਬਸ ਐਂ ਕਿਸਮਤ ਨੂੰ ਰੁਕੇ ਗਏ।
ਹੂੰ ਆਹ ਛੋਟੇ ਪੱਠੇ ਦੀ ਟੀਰੇ ਦੀ।
ਇਹ ਛੋਟੇ ਪੱਠੇ ਦੀ ਹੈ ਟੀਰੇ ਦੀ, ਜਿਹੜਾ ਟੀਰਾ ਦਿਖਾਇਆ ਆਪਾਂ। ਇਹ ਬਹੁਤ ਖਤਰਨਾਕ ਕਬੂਤਰੀ ਹੈ। ਇਹ ਮੇਰੇ ਕੋਲੇ ਉੱਡਦੀ ਰਹੀ ਹੈ ਲੰਡੀ, ਇਹਨੂੰ ਲੰਡੀ ਕਹਿੰਦੇ ਹੁੰਦੇ ਸੀ।
ਇਹ ਸਾਰੇ ਚੌਂਹਠ ਚੌਂਹਠ ਸਾਲ ਦੇ ਸਭ ਆ ਜਾਂਦੇ ਸੀ।
ਹਾਂ, ਇਹ ਆਪਣੇ ਕੋਲ ਆਪਾਂ ਜਿਹੜੀ ਕਬੂਤਰੀ ਨਹੀਂ ਛੱਡੀ ਸੀ ਕਾਲ ਚੜਾਣੀ ਵਾਲੀ ਦੂਸਰ ਵਾਲੀ ਹਨਾ, ਉਹਦੇ ਬਰੋਬਰ ਉੱਡਦੀ ਹੁੰਦੀ ਸੀ ਤੇ ਇਹਦੇ ਪੇਟੀ 'ਚ ਦਾਣੇ ਹੁੰਦੇ ਸੀ ਤੇ ਫਿਰ ਵੀ ਤੇਰੇ ਯਾਰ ਉਹਨਾਂ ਨੂੰ ਬਹਾ ਕੇ ਬਹਿੰਦੀ ਸੀ।
ਹਾਂ
ਇਹ ਲੰਡੀ ਹੁੰਦੀ ਸੀ ਉਦੋਂ।
ਹਾਂ, ਇਹ ਇਹ ਛੋਟੇ ਪੱਠੇ ਦੀ ਆ ਤੇ
ਹੂੰ ਇਹ ਮੇਰੇ ਘਰੇ ਲੱਗੀ ਸੀਗੀ ਅਮਰਮਾਨਾ ਦੇ, ਉਹ ਉੱਧਰ ਉੱਡਦੀ ਹੁੰਦੀ ਸੀ।
ਹੂੰ ਇਹ ਵੀ ਚਿੱਟੀਆਂ, ਹਾਂ, ਤੇਜ਼ ਉੱਡਦੀ ਰਹੀ।
ਇਹ ਦੋ ਹਜ਼ਾਰ ਤੇਈ 'ਚ ਤੇਈ 'ਚ ਦੋ ਹਜ਼ਾਰ ਤੇਈ 'ਚ ਉੱਡਦੀ ਰਹੀ ਹੈ।
ਇਹ ਪੀਲੀਆਂ ਅੱਖਾਂ ਦੀ ਆ,
ਹੂੰ
ਨੋਕ ਭੂਰੀ ਜਿਹੀ ਆ ਵਿੱਚ।
ਇਹ ਕਿਹੜੀ ਕਬੂਤਰੀ ਨਾਲ ਸੀਗੀ ਉਹਦੇ ਛੋਟੇ ਪੱਠੇ ਦੀ?
ਇਹ ਗਿੰਨੀ ਕਿਆਂ ਤੋਂ ਆਏ ਸੀ ਤੇਲੂ ਗਲਿਆਂ ਦੀ, ਉਹਦੇ ਨਾਲ ਸੀਗੀ।
ਹਾਂ, ਤਾਂ ਹੀ ਇਹਨੇ ਪੀਲੀਆਂ ਦੇ ਕੱਢਦੇ ਆ ਨਾ, ਇਹਦੇ ਤਾਂ ਐਣੀ ਚੁੱਟ ਚੁੱਟ ਨਾ।
ਹਾਂ ਹਾਂ, ਟੁੱਟ ਹੈ ਨਹੀਂ ਇਹ।
ਠੀਕ ਹੈ, ਪੱਲੇ ਚੈੱਕ ਕਰੋ ਬਈ ਕਬੂਤਰੀ ਦੇ। ਇਹ ਬਹੁਤ ਜ਼ਿਆਦਾ ਗਰਮ ਕਬੂਤਰੀ ਹੈ। ਬਾਜੀ ਬੂਜੀ ਤਾਂ ਨਹੀਂ ਛੱਡ ਕੇ ਵੇਖੀ, ਪਰ ਘਰੇ ਮੈਂ ਕਿਹਾ ਬਹਾ ਕੇ ਬਹਾਉਂਦੀ ਹੁੰਦੀ ਸੀ ਸਾਰੇ ਕਬੂਤਰਾਂ ਨੂੰ।
ਬਾਹਲੀ ਡਾਵੀ ਸੀ ਤਾਂ ਹੀ ਰੱਖ ਲਈ ਸੀ।
ਡਾਵੀ ਵਾਲੀ ਐ। ਕਾਲ ਚੜਾਣੀ ਜਿਹੜੀ ਆਪਾਂ ਕਬੂਤਰੀ ਦੂਸਰ ਛੱਡੀ ਸੀ ਆਪਣੀ, ਉਹਦੇ ਬਰੋਬਰ ਉੱਡਦੀ ਰਹੀ ਹੈ।
ਇਹਨਾਂ ਦੇ ਇਹਨਾਂ ਦੇ ਭਰਾ ਭਰੂ ਵੀ ਮੰਨ ਕੇ ਚੱਲੋ ਵੀ ਆਪਣੇ ਕੋਲ ਹੈਗੇ ਆ, ਇਹਦਾ ਭਰਾ ਵੀ ਹੈਗਾ, ਇਹਦੀ ਮਾਂ ਹੈ ਨਹੀਂ, ਪਿਓ ਆਪਣੇ ਕੋਲ ਹੈਗਾ ਇਹਦਾ।
ਠੀਕ ਹੈ, ਇਹਦੀ ਮਾਂ ਹੈ ਨਹੀਂ, ਉਹ ਫਿਰ ਗਿੰਨੀ ਦੀ ਸੀਗੀ ਕਬੂਤਰੀ ਲੈ ਗਿਆ ਜੀ ਹਨਾ ਉਹ।
ਹਾਂ ਹਾਂ, ਕਾਕੇ ਨਾਲ ਰੋਕਦੀ।
ਲੈ ਵੀ ਮਿੱਤਰਾ, ਹੁਣ ਭੂਰੀ ਗਲੀ ਕਬੂਤਰੀ ਦਿਖਾ ਦੇ ਕਿਹੜੀ ਆ ਮੁੰਡਿਆਂ ਨੂੰ, ਸਵਾਰ ਕੇ ਦਿਖਾਈ ਤੇ ਇਹਦੀ ਹਿਸਟਰੀ ਦੱਸੀ ਕੀ ਹੈ, ਕਿੱਥੋਂ ਆਈ ਸੀ ਕਬੂਤਰੀ ਤੇ ਕਿੱਥੋਂ ਨਹੀਂ।
ਦੱਸਦੇ ਆ, ਪਹਿਲਾਂ ਕਬੂਤਰੀ ਵੇਖ ਚੱਕਰ ਆ।
ਲਓ ਜੀ, ਕਰੋ ਭੂਰੀ ਵਾਲੀ ਕਬੂਤਰੀ ਚੈੱਕ। ਬਾਈ ਭੂਰੀ ਕੇ ਘਰੋਂ ਆਈ ਹੈ ਕਬੂਤਰੀ ਜਮਾਂ।
ਬੱਚਾ, ਚਿੱਟੀਆਂ ਅੱਖਾਂ, ਕਾਲੀ ਨੋਕ, ਕਾਲਸਰੀ। ਆ ਲੈ ਪੱਲੇ ਚੱਕਰ।
ਲਓ ਜੀ, ਕਰੋ ਪੱਲੇ ਚੈੱਕ ਕਬੂਤਰੀ ਦੇ। ਇਹਦੇ ਜਾਂਦੇ ਜੂੰਦੇ ਤਾਂ ਨਹੀਂ ਇਹਦੇ?
ਤੇ ਜਾਂਦੇ ਨੇ ਇੱਕ ਹੀ ਪੱਠਾ ਆਪਣੇ ਕੋਲੇ ਜਿਹੜਾ ਪਹਿਲਾਂ ਵਿਖਾਇਆ ਗਾ।
ਠੀਕ ਹੈ,
ਮੁੜ ਕੇ ਆਂਡੇ ਧਰਨ ਨੂੰ ਹਟ ਗਈ ਇਹ।
ਦਵਾਈ ਦਵੂਈ ਨਹੀਂ ਦਿੱਤੀ ਨੂੰ ਆਂਡਿਆਂ ਵਾਲੀ?
ਦਵਾਈਆਂ ਦਵਾਈਆਂ ਦਿੱਤੀਆਂ ਸੀ, ਨਹੀਂ ਲੋਟ ਹੋਇਆ ਕੰਮ।
ਠੀਕ ਹੈ। ਇਹਦਾ ਇਹ ਦੱਸ ਇਹਦਾ ਕਿੱਥੋਂ ਫੜੀ ਸੀ ਤੇ ਕਿੱਥੋਂ ਆਈ ਸੀ ਤੇ ਕਿਹੜੇ ਕਬੂਤਰਾਂ ਚੋਂ ਆ ਉਹਨਾਂ ਦੇ?
ਉਹਨਾਂ ਦੇ ਕਾਲਸਰੇ ਬਸ ਮੰਨ ਕੇ ਚੱਲ ਹਜ਼ਾਰ ਵਾਲੀ ਆ।
ਠੀਕ ਹੈ।
ਹਾਂ, ਆ ਕੇ ਪੰਜਿਆ।
ਨਹੀਂ ਇਹਦੇ ਜਿਵੇਂ ਪਿਓ, ਜਿਵੇਂ ਉਹ ਬੰਦਿਆਂ ਨੇ ਦੱਸਿਆ ਹੀ ਹੋਵੇ, ਅੱਗੇ ਪਿੱਛੋਂ ਪਤਾ ਹੁੰਦਾ ਹੀ ਹੈ ਬਾਜੀ ਬੂਜੀ ਜਿੱਤੇ ਆ ਜਾਂ ਕਿਵੇਂ ਕੀ ਸਿਸਟਮ ਹੈ।
ਨਹੀਂ ਨਹੀਂ, ਵੱਡੇ ਪੱਠੇ ਪੱਠੀ ਦੀ ਹੈ ਮੇਰੇ ਹਿਸਾਬ ਨਾਲ ਸੌ ਪਰਸੈਂਟ ਤਾਂ।
ਠੀਕ ਹੈ, ਜਸਵੀਰ ਕੇ।
ਜਿਹੜਾ ਜਿਸ ਵੀ, ਹਾਂ, ਵੱਡੇ ਪੱਠੇ ਪੱਠੀ ਦੀ ਹੈ ਜਿਹੜਾ ਹਜ਼ਾਰ ਵਾਲੇ ਦੀ।
ਠੀਕ ਹੈ, ਲੌਂਸਾ ਵੀ ਹੈ ਇਹਦੇ ਹਨਾ ਪੂਛ ਪੂੰਝੇ 'ਚ।
ਲੌਂਸ ਵੀ ਹੈ ਪੂਛ 'ਚ। ਹਾਂ,
ਠੀਕ ਹੈ ਜੀ।
ਇਹ ਤਿੰਨ ਬੱਚੇ ਆਏ ਸੀਗੇ ਆਪਣੇ ਪਿੰਡ।
ਅੱਛਾ, ਇੱਥੇ ਪਿੰਡ ਆਪਣੇ?
ਹਾਂ, ਤੜਕੇ ਸਾਢੇ ਕੁ ਸੱਤ ਵਜੇ ਆ ਗਏ ਸੀ ਤਿੰਨੇ ਹੀ ਆਪਣੇ ਪਿੰਡ ਟਾਈਮ ਨਾਲ ਹੀ।
ਹੂੰ
ਤੇ ਆਪਾਂ ਨੂੰ ਲੱਗ ਗਿਆ ਸੀ ਪਤਾ, ਕਿਸੇ ਬੰਦੇ ਨੇ ਫੋਨ ਕਰਤਾ ਸੀ ਵੀ ਭੂਰੀ ਕੇ ਬੱਚੇ ਵੀ ਆਹ ਆਹ ਰੰਗ ਹੈ ਇਹਦਾ ਸੀ, ਕਾਲਾ ਪੇਟਾ ਗੁਲਾਬੀ ਫੂੰਜਾ।
ਹੂੰ ਕਾਲਾ ਪੇਟਾ ਗੁਲਾਬੀ ਹੂੰਝਾ।
ਹਾਂ, ਇਹਦੇ ਆਹ ਰੰਗ ਲੱਗਿਆ ਸੀਗਾ ਭੂਰੀ ਕੇ ਵਾਲੀ ਦੇ।
ਠੀਕ ਹੈ। ਕਿੰਨੇ ਵਜੇ ਬੈਠੀ ਸੀ ਇਹ ਫਿਰ ਆ ਕੇ?
ਇਹ ਬੈਠੀ ਆਪਣੇ ਦੋ ਕੁ ਵਜੇ ਭਾਲੀ ਸੀ ਆਪਾਂ ਸਾਵੀਂ ਤੈਅ ਕਰਕੇ। ਭੂਰੀ ਕੇ ਵਾਲੀ, ਹਾਂ।
ਜਮਾ ਸਾਵੀਂ ਤੈਅ ਕਰਕੇ।
ਤਿੰਨ ਤਿੰਨੇ ਅਸੀਂ ਤਿੰਨੇ ਮੈਂ ਭਾਲੇ ਸੀਗੇ।
ਠੀਕ ਹੈ। ਤਿੰਨੇ ਭਾਲੇ ਸੀ, ਦੂਜੇ ਦੋ ਕਿੱਧਰ ਗਏ?
ਹਾਂ, ਦੂਜੇ ਦੋ ਵੀ ਵਿਖਾਉਣੇ ਆ, ਇੱਕ ਹੈ ਨਹੀਂ ਆਪਣੇ ਕੋਲ, ਇੱਕ ਹੈਗਾ।
ਠੀਕ ਹੈ।
ਹਾਂ, ਇੱਕ ਦੇ ਦੀ ਸੀਗੀ ਆਪਾਂ, ਹਾਂ, ਉਹ ਪੀਲੀਆਂ ਅੱਖਾਂ ਦੀ ਸੀ।
ਇੱਕ ਆਪਾਂ ਕਬੂਤਰੀ ਲਿਆਜੀਆਂ ਦੇ ਦਿੱਤੀ ਸੀ ਨਾ, ਉਹ ਪੀਲੀਆਂ ਦੀ ਸੀ ਉਹ। ਹਾਂ, ਉਹਦੀ ਸ਼ਾਇਦ ਵੀਡੀਓ ਪਈ ਹੈ ਮੇਰੇ ਕੋਲੇ, ਉਹ ਆਪਾਂ ਦਿਖਾ ਵੀ ਦਾਂਗੇ, ਵੀਡੀਓ 'ਚ ਦਿਖਾ ਦਾਂਗੇ ਕਬੂਤਰੀ।
ਹਾਂ, ਆਹ ਚੱਕਰ ਆ ਸਵਾਰ ਕੇ। ਇਹਦਾ ਪੁੱਤ ਆ ਉਹ ਜਿਹੜਾ ਆਪਾਂ ਤੀਜੇ ਨੰਬਰ ਤੇ ਕਬੂਤਰ ਵਿਖਾਇਆ ਹੈਗਾ।
ਠੀਕ ਹੈ। ਜਿਹੜਾ ਤੀਜੇ ਨੰਬਰ ਤੇ ਕਬੂਤਰ ਦਿਖਾਇਆ ਇਹਦਾ ਇਹਦਾ ਪੁੱਤ ਹੈ।
ਹਾਂ ਹਾਂ, ਇਹਦਾ ਪੁੱਤ ਆ ਉਹ।
ਉਹ ਤੋਂ ਬਾਅਦ ਆਂਡੇ ਲਾਉਣੋਂ ਹਟ ਗਈ ਕਬੂਤਰੀ ਇਹ।
ਉਦੋਂ ਆਂਡੇ ਧਰਨੋਂ ਹਟ ਗਈ ਸੀਗੀ ਇਹ।
ਠੀਕ ਹੈ। ਇਹਦਾ ਭਰਾ ਵਿਖਾ ਸਾਵਾਂ ਇਹਦਾ।
ਇਹਦਾ ਜਿਹੜਾ ਇਹਦੇ ਨਾਲ ਆਇਆ ਸੀ ਟੌਰੀ ਵਾਲਾ, ਜੀਪ ਵਾਲੀ ਦਾ, ਜੀਪ ਜਿੱਤੀ ਦਾ ਬਿੱਲਾ ਬਿੱਲਾ ਆਇਆ ਸੀ ਮਗਰ।
ਹਾਂ।
ਉਦੋਂ ਬਾਅਦ ਉਹ ਕਹਿੰਦਾ ਜੀਪ ਜਿੱਤੀ ਦਾ ਭਰਾ ਉਹ ਟੌਰੀ ਵਾਲਾ ਸ਼ਾਹ ਅੱਖਾਂ।
ਅੱਛਾ, ਜਿਹੜੀ ਭੂਰੀ ਕੀ ਕਬੂਤਰੀ ਜੀਪ ਜਿੱਤੀ ਸੀਗੀ ਉਹਦਾ ਭਰਾ ਟੌਰੀ ਵਾਲਾ।
ਹਾਂ ਹਾਂ, ਜਿਹੜਾ ਬਾਹਲੀਆਂ ਪਾਈਆਂ ਜਿੱਤੀਆਂ ਟੌਰੀ ਵਾਲਾ, ਉਹ ਵਿਖਾਉਣੇ ਪਏ ਹੈਗਾ ਆਪਣੇ ਕੋਲ, ਵਿਖਾਉਣਾ ਸ਼ਾਹ ਅੱਖਾਂ।
ਠੀਕ ਹੈ, ਉਹ ਹੈਗਾ ਆਪਣੇ ਕੋਲ? ਉਹ ਦਿਖਾ ਕਿੱਥੇ ਹੈ। ਠੀਕ ਹੈ, ਇਹ ਹੈ ਟੌਰੀ ਵਾਲਾ।
ਹਾਂ, ਇਹਦੀ ਇਕੱਲੀ ਟੌਰੀ ਸੀ ਕਾਲੀ।
ਠੀਕ ਹੈ। ਇਹ ਜਿਹੜੀ ਜੀਪ ਜਿੱਤੀ ਸੀ ਉਹਦਾ ਭਰਾ ਕਿ ਉਹਦਾ ਪੱਠਾ ਅੱਗੇ?
ਹਾਂ, ਬਿੱਲਾ ਦੱਸਦਾ ਸੀ ਵੀ ਉਹਦਾ ਭਰਾ ਇਹ।
ਠੀਕ ਹੈ। ਬਾਕੀ ਯਾਰ ਅਗਲੇ ਦੱਸਦੇ ਤਾਂ ਹੈਗੇ ਆ, ਅਗਲੇ ਲਾਈਨ ਤਾਂ ਆਏ ਸੀਗੇ, ਬਹੁਤ ਭਾਲਿਆ ਬੰਦਿਆਂ ਨੇ ਕਬੂਤਰ ਉਹ।
ਹਾਂ, ਭਾਲਿਆ ਬਹੁਤ, ਉਹ ਉਹ ਲੇਟ ਹੋ ਗਏ, ਉਦੋਂ ਪਹਿਲਾਂ ਮੈਂ ਭਾਲੇ ਸੀ ਸਾਵੀਂ ਤੈਅ ਕਰਕੇ।
ਠੀਕ ਹੈ।
ਲੈ ਸ਼ਾਹ ਅੱਖਾਂ ਚੁੱਟ।
ਇਹਦੇ ਚੁੱਟ ਵੀ ਹੈ ਨਾ ਸਿਰ 'ਚ ਇਹਦੇ,
ਹਾਂ
ਸਿਰ ਵਿਖਾ ਇਹਦਾ ਕਬੂਤਰ ਦਾ।
ਹਾਂ, ਚੁੱਟ ਲਾਲ ਚੁੱਟ ਹੈ ਇਹਦੀ।
ਹੂੰ, ਇਧਰਲੇ ਪਾਸੇ ਵਾਹ ਵਾਹ ਚੁੱਟ ਇਹਦੇ।
ਹੂੰ
ਇਹ ਜੀਪ ਵਾਲੀ ਦਾ ਭਰਾ ਹੈ।
ਹਾਂ, ਜੀਪ ਵਾਲੇ ਦਾ ਭਰਾ ਹੈ।
ਇਹਦੇ ਕਢਾਏ ਆ ਬੱਚੇ ਬੁੱਚੇ?
ਇਹਦੇ ਆਪਾਂ ਨਹੀਂ ਕਢਾਏ ਗਏ, ਆਪਾਂ ਬੈਠਾ ਹੀ ਇਹਦਾ ਲਾਇਆ ਨਹੀਂ, ਆਪਾਂ ਨਹੀਂ ਲਾਇਆ ਜਮਾਂ ਹੀ।
ਲਾਏ ਨਹੀਂ ਜਮਾ?
ਹਾਲੇ ਪੱਲੇ ਚੈੱਕ ਕਰ ਲਓ।
ਠੀਕ ਹੈ। ਇਹਦੇ ਪੱਲੇ ਵਿਖਾ ਕਬੂਤਰ ਦੇ। ਠੀਕ ਹੈ। ਬਾਕੀ ਯਾਰ ਸਾਰੇ ਕਬੂਤਰ ਫੜ ਕੇ ਹੀ ਬਣਦੇ ਆ, ਤਾਂ ਹੁਣ ਘਰੋਂ ਤਾਂ ਕੋਈ ਵੀ ਨਹੀਂ ਲਿਆਉਂਦਾ ਪਹਿਲਾਂ। ਕਬੂਤਰ ਵੇਖੋ ਤੁਸੀਂ ਯਾਰ। ਫਿਰ ਮੰਗਿਆ ਨਹੀਂ ਉਹਨਾਂ ਬੰਦਿਆਂ ਨੂੰ, ਪਤਾ ਨਹੀਂ ਲੱਗਿਆ ਕਬੂਤਰਾਂ ਦਾ?
ਦਿੰਦੇ ਨਹੀਂ ਆਪਾਂ, ਮੰਗੀ ਜਾਣਾ, ਪਕੜ ਘਰੋਂ ਲੈ ਗਏ ਉਹਨਾਂ ਦੀ।
ਠੀਕ ਹੈ, ਸਹੀ ਗੱਲ ਹੈ।
ਹਾਂ, ਮੋਜ
ਉਹ ਬਾਕੀ ਐਂ ਬਣਦੇ ਆ ਫੜ ਕੇ, ਅਰੇ ਮੋਜ ਆ ਨਾ ਇਹਦੇ।
ਨਾ ਹੀ ਮੰਗਿਆ, ਨਾ ਹੀ ਆਪਾਂ ਦੇਣਾ ਹੈਗਾ।
ਠੀਕ ਹੈ, ਠੀਕ ਹੈ।
ਹਾਂ
ਉਹ ਬੰਦੇ ਭਾਲਦੇ ਰਹੇ ਦੋ ਤਿੰਨ ਦਿਨ ਕਬੂਤਰ ਹਨਾ।
ਹਾਂ, ਇੱਕ ਬੱਚਾ ਕੱਢ ਗਿਆ ਸੀ ਇਹਨੇ, ਚਿੱਟੀਆਂ ਅੱਖਾਂ ਦਾ ਕੱਢਿਆ ਸੀ ਇਹ ਬੱਚਾ ਇਹਨੇ,
ਹੂੰ।
ਧੱਕੇ ਨਾਲ ਹੀ ਕੱਢ ਗਿਆ ਸੀ, ਚਿੱਟੀਆਂ ਅੱਖਾਂ ਦੇ ਵਿੱਚੋਂ ਭੂਰੀ ਕਾਲੀ ਜਿਹੀ ਨੋਕ ਸੀਗੀ।
ਠੀਕ ਹੈ। ਤੇ ਉਹ ਕਿੱਧਰ ਗਿਆ ਬੱਚਾ?
ਹਾਂ, ਉਹ ਬੱਚਾ ਯਾਰ ਪਤਾ ਨਹੀਂ ਕੌਣ ਲੈ ਗਿਆ ਸੀ, ਮੈਂ ਦੇ ਤਾ ਸੀਗਾ ਕਿਸੇ ਨੂੰ।
ਠੀਕ ਹੈ।
ਹਾਂ,
ਹੁਣ ਕਢਾਏ ਆ ਇਹਨਾਂ ਦੇ ਬੱਚੇ ਬੁੱਚੇ ਕਿ ਮਤਲਬ ਹੈਗੇ ਆ?
ਇਹਨਾਂ ਦੇ ਬਈ ਆਪਣੇ ਅਹ, ਅੱਖਾਂ ਵਾਲੀ ਸਾਰਿਆਂ ਦੇ ਸਾਰੇ ਹੀ ਮਰ ਗਏ।
ਇਹਨਾਂ ਚਿੱਟੀਆਂ ਵਾਲੇ ਦੇ?
ਹਾਂ, ਇੱਕ ਵੀ ਚਿੱਟੀਆਂ ਛੱਡਣ ਨੂੰ ਆਪਣੇ ਕੋਲ ਐਤਕੀ।
ਬਸ ਆਹੀ ਆ ਹੁਣ ਚਿੱਟੀਆਂ ਵਾਲੇ ਸਾਰੇ।
ਆਪਾਂ ਉਹ ਫੁੱਲੂ ਮਿੱਠੀ ਵਾਲੀ ਦੀ ਮਾਂ ਵਿਖਾਉਣੇ ਆ, ਇੱਕ ਉਹ ਰਹਿ ਗਈ।
ਠੀਕ ਹੈ, ਫੁੱਲੋ ਮਿੱਠੇ ਵਾਲੇ ਦੀ ਮਾਂ।
ਹਾਂ, ਸ਼ਾਹ ਖੀੜੀ ਆਪਾਂ ਲੱਕੀ ਸਰੋਂ ਚੱਕ ਕੇ ਦਿੱਤੀ ਸੀ ਆਪਾਂ ਨੂੰ।
ਠੀਕ ਹੈ, ਲక్ష్ਮਣ ਲੱਖੀ ਸਰ ਵਾਲੇ ਦੀ ਹਨਾ ਕਬੂਤਰੀ?
ਨਹੀਂ, ਉਹਦੀ ਕਬੂਤਰੀ ਨਹੀਂ, ਉਹ ਤੋਂ ਬਾਜੀ ਉੱਡੀ ਬਾਈ ਜਿੱਤੀ ਸੀ, ਉਹ ਤੋਂ ਚੱਕ ਕੇ ਦੇ ਦਿੱਤੀ ਸੀਗੀ ਆਪਾਂ ਨੂੰ ਕਿਸੇ ਨੇ।
ਕਿ ਲੱਖੀ ਸਰ ਬਾਜੀ ਉੱਡੀ ਸੀ ਕਬੂਤਰੀ?
ਮੁੱਲ ਵਾਲੀ ਕਬੂਤਰੀ।
ਠੀਕ ਹੈ, ਇਹ ਮੁੱਲ ਲਈ ਸੀ ਕਿ ਮਤਲਬ ਊਂ ਹੀ ਲਿਆਦੀਆਂ ਨੇ ਦਿੱਤੀ ਸੀ?
ਨਹੀਂ, ਮੁੱਲ ਲਈ ਆਪਾਂ ਆਪਾਂ ਨੂੰ ਖੁੱਡਣ ਵਾਲੇ ਨੇ ਦਵਾਈ ਸੀ।
ਠੀਕ ਹੈ, ਇਹ ਲੱਖੀ ਸਰੋਂ ਬਾਜੀ ਜਿੱਤੀ ਹੈ ਕਬੂਤਰੀ ਸ਼ਾਹ ਅੱਖੀ ਹੈ।
ਹਾਂ, ਇਹ ਫੁੱਲੋ ਮਿੱਠੀ ਵਾਲੀ ਦੀ ਮਾਂ ਜਿਹੜੀ ਆਪਣੀ ਬਾਹਲੀ ਉੱਡੀ ਸੀ ਐਤਕੀ।
ਠੀਕ ਹੈ, ਫੁੱਲੋ ਮਿੱਠੇ ਵਾਲੇ ਦੀ ਮਾਂ ਸਾਵੀਂ ਜਮਾ ਸਾਵੀਂ ਹੈ ਨਾ?
ਹਾਂ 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 ਹਾਂ।
ਠੀਕ ਹੈ।
ਭਰਾ ਆਪਾਂ ਇਹਦੇ ਪਹਿਲਾਂ ਵਿਖਾਤੇ ਸ਼ਾਹ ਅੱਖਾਂ ਤੇ ਪੀਲੀਆਂ ਵਾਲਾ।
ਹੂੰ
ਇਸ ਇਹਦੇ ਇਸੇ ਦੇ ਛੋਟੇ ਪੱਠੇ ਨਾਲ ਉੱਡਦੇ ਹੈਗੇ, ਇਸੇ ਦੇ ਵੱਡੇ ਨਾਲ ਉੱਡ।
ਹੂੰ ਵੱਡੇ ਦੇ ਵੀ ਉੱਡਣ ਨਾਲ ਉੱਡਦੇ ਆ,
ਹਾਂ, ਦੋਨਾਂ ਨਾਲ ਇਸੇ ਕਬੂਤਰੀ ਦੇ ਉੱਡਦੇ ਆ।
ਜਾਂਦੇ ਜੁੰਦੇ ਨਹੀਂ ਹਨਾ ਇਹਦੇ, ਜਿਹਦੇ ਮਰਜ਼ੀ ਕਬੂਤਰ ਨਾਲ ਲਾ ਦੇ ਇਹਦੇ, ਭਲਾ ਜਿੱਡੇ ਮਰਜ਼ੀ ਗਰਮ ਕਬੂਤਰ ਨਾਲ ਲਾ ਦੇ, ਇਹਦੇ ਨਾਲ ਜਾਂਦੇ ਨਹੀਂ ਇਹਦੇ ਨਾਲ।
ਜਾਂਦੇ ਇਹਦੇ ਜਾਂਦੇ ਨਹੀਂ ਕਿਸੇ ਨਾਲ, ਮਰਜ਼ੀ ਨਾਲ ਲਾ ਲਾ। ਹਾਂ, ਆ ਪੈਰ ਚੱਕਿਆ ਦੇ। ਹੂੰ
ਇਹਦੇ ਪੰਜੇ ਚੈੱਕ ਕਰੋ ਕਬੂਤਰੀ ਦੇ। ਇਹਦੇ ਫੂੰਜੇ ਵਾਲਾ ਵੀ ਆਪਾਂ ਲਾਏ ਸੀ ਬੱਚੇ, ਫੂੰਜੇ ਵਾਲਾ ਇਹਦਾ ਬੱਚਾ ਇੱਕ ਤੁਰ ਗਿਆ ਸੀ ਆਪਣਾ, ਉਹ ਬਾਜ ਪੈ ਗਿਆ ਸੀ ਮਗਰ, ਤਾਂ ਹਿੱਲ ਗਿਆ ਇਹ ਬੱਚਾ।
ਹਾਂ, ਪਹੁੰਚੇ ਨਹੀਂ ਤੁਰਿਆ ਸੀ,
ਨਿਊ
ਨਹੀਂ ਹਿੱਲਿਆ। ਆਹ ਲੈ ਚੱਕਰ ਆ ਦੇ ਕਬੂਤਰੀ, ਪੱਲੇ ਚੈੱਕ ਕਰ ਲਓ ਬਈ।
ਦੇਖੋ ਵਾਈਬ੍ਰੇਸ਼ਨ ਕਰਦੀ ਹੈ
ਵਾਈਬ੍ਰੇਸ਼ਨ ਤਾਂ ਸਾਰੇ ਹੀ ਕਰਦੇ ਆ।
ਇਹ, ਮਾੜੀ ਜਿਹੀ ਚੰਗੀ ਕੁਆਲਿਟੀ ਹੈ ਨਾ ਤਾਂ ਕਰਕੇ।
ਤੇ ਉਹ ਦੂਜੇ ਦੂਜੇ ਮਾੜੀ ਜਿਹੀ ਕੁਆਲਿਟੀ ਚ ਓਏ
ਨਹੀਂ ਨਹੀਂ, ਮਾੜੀ ਤੇ ਕੋਈ ਵੀ ਨਹੀਂਗਾ।
ਸ਼ਾਹ ਕੀ।
ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਮਾੜੇ ਚੰਗੇ ਜਿਵੇਂ ਵੀ ਹੈਗੇ ਆ,
ਹਾਂ, ਸਾਡੇ ਕੋਲ ਤਾਂ ਆਹੀ ਹੈ ਭਰਾਵਾ।
ਗੰਦ ਜੇ ਹੈਗੇ ਆ।
ਹਾਂ, ਟਾਈਮ ਪਾਸ
ਆਹੀ ਆ ਬਸ ਗੰਦ ਜੇ ਜਿਹੜੇ ਰਹਿ ਗਏ ਆ। ਕਬੂਤਰੀਆਂ ਵੇਖ ਲਓ।
ਆਹੀ ਕੁਛ ਆ ਸਾਡੇ ਕੋਲੇ। ਬਾਈ ਡਿਮਾਂਡ ਕਰੀ ਸੀ ਲੌਂਗ ਵੀਡੀਓ ਪਾ ਦੇ, ਲੌਂਗ ਵੀਡੀਓ ਪਾ ਦੇ, ਪਾਤੀ ਲੌਂਗ ਵੀਡੀਓ।
ਸਹੀ ਗੱਲ ਆ, ਮੈਂ ਕਿਹਾ ਅੱਜ ਬਣਾ ਹੀ ਦਈਏ ਵੀਡੀਓ, ਪੱਠੇ ਵੀ ਦਿਖਾ ਦਈਏ ਸਾਨੂੰ।
ਹਾਂ, ਆਪਦਾ ਆਪੇ ਐਡਜਸਟ ਕਰ ਲਿਓ, ਸਾਡੇ ਤੋਂ ਵੀਡੀਓ ਵੂਡੀਓ, ਅਸੀਂ ਤਾਂ ਪਹਿਲੀ ਵਾਰ ਵਾਲੇ ਆ।
ਹਾਂ ਸਹੀ ਗੱਲ ਹੈ, ਪਹਿਲੀ ਵੀਡੀਓ ਹੈ, ਜੇ ਭਰਾਵਾ ਕੋਈ ਗਲਤੀ ਗੁਲਤੀ ਹੋ ਗਈ ਹੋਈ ਉਹ ਵੀ ਦੱਸ ਦਿਓ, ਫਿਰ ਆਪਾਂ ਅੱਗੇ ਤੋਂ ਉਹ ਚੀਜ਼ ਅੱਗੇ ਸੈਟਿੰਗ 'ਚ ਕਰ ਲਾਂਗੇ ਨਾ।
ਹਾਂ, ਵੀ ਜਿਹੜੀ ਬਣੀ ਬਸ। ਹਾਂ ਹਾਂ ਹਾਂ
ਦੱਸਿਓ ਜ਼ਰੂਰ ਯਾਰ ਕਮੈਂਟ ਕਰਕੇ ਕਿ ਯਾਰ ਕਬੂਤਰ ਕਿਵੇਂ ਹੈ ਕਿਵੇਂ ਨਹੀਂ, ਠੀਕ ਹੈ।
ਹਾਂ, ਭਾਵਾਂ ਦੀ ਚੰਗੇ ਕਮੈਂਟ ਕਰ ਦਿਓ।
ਚਾਹੇ ਮਾੜੇ ਕਮੈਂਟ ਕਰ ਦਿਓ ਚਾਹੇ ਚੰਗੇ ਕਰ ਦਿਓ, ਠੀਕ ਹੈ, ਭਾਵੇਂ ਮਾੜੇ ਕਮੈਂਟ ਹੀ ਕਰ ਦਿਓ, ਪਰ ਸਾਨੂੰ ਪਤਾ ਲੱਗ ਜੇ ਕਿ ਹਾਂ ਹੈਗੇ ਆ ਕਿ ਹੈ ਨਹੀਂ ਗੇ।
ਹਾਂ, ਆਹ ਅਸੀਂ ਸਾਰੇ ਚਿੱਟੀਆਂ ਵਾਲੇ ਆਪਣੇ ਘਰੇ ਆ ਜਿਹੜੇ ਗਾਂ, ਇਹਨਾਂ ਦੇ ਪੱਠੇ ਪੱਠੀਆਂ ਦੋ ਥਾਂ ਹੋਰ ਬੈਠੇ ਹੈਗੇ, ਚੰਨੂ ਬੈਠੇ ਹੈਗੇ।
ਹਾਂ, ਇੱਕ ਥਾਂ ਆਪਣੇ ਚੰਨੂ ਬੈਠੇ ਆ ਤੇ ਇੱਕ ਥਾਂ ਬੈਠੇ ਆ ਧੁੰਨੀ ਕੇ, ਬਾਜਕ ਵੀ ਹੈਗੇ ਆ ਦੋ ਤਿੰਨ ਉਹ ਮੁੰਡੇ ਕੋਲ।
ਹਾਂ ਹਾਂ, ਬਚ ਕੇ ਕਬੂਤਰੀ ਹੈਗੀ।
ਹਾਂ, ਉਹਦੇ ਕੋਲ ਇੱਕ ਕਬੂਤਰੀ ਬੈਠੀ ਹੈ।
ਹਾਂ,
ਬਾਕੀ ਕੋਈ ਨਾ ਤੁਹਾਨੂੰ ਦਿਖਾਵਾਂਗੇ। ਆਹ ਆਪਣਾ ਸਿਸਟਮ ਹੈ ਸਾਰਾ
ਸਾਡਾ ਵਿਖਾ ਦੇ।
ਸੈਟਅਪ ਆਪਣਾ ਆਹ।
ਬਸ ਆਹੀ ਸੀ ਬਈ ਆਪਣੇ ਚਿੱਟੀਆਂ ਅੱਖਾਂ ਵਾਲੇ ਕਬੂਤਰ, ਉਹ ਆਪਾਂ ਵਿਖਾਤੇ ਤੁਹਾਨੂੰ ਹੁਣ।
ਇਹ ਤੋਂ ਗਾਹਾਂ ਅੱਗੇ ਹੋਰ ਦੂਜੇ ਜਿਹੜੇ ਆਪਣੇ ਕੋਲ ਜਸਵੀਰ ਕਾਲੇ, ਉਹਨਾਂ ਦੀ ਵੀਡੀਓ, ਅਗਲੀ ਵੀਡੀਓ ਉਹਨਾਂ ਦੀ ਪਾਵਾਂਗੇ ਆਪਾਂ। ਉਹ ਵੀ ਆਪਣੇ ਕੋਲ ਹੈਗੇ ਆ।
ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਓ ਜੇ ਤੁਹਾਨੂੰ ਕਿ ਕਿਹੜੇ ਕਬੂਤਰ ਦੀ ਵੀਡੀਓ ਚਾਹੀਦੀ ਹੈ।
ਕਮੈਂਟ ਕਰਕੇ ਦੱਸ ਦਿਓ ਬਈ ਕਿਵੇਂ। ਹਾਂ, ਉਸੇ ਦੀ ਆਪਾਂ ਬਣਾ ਦਾਂਗੇ।
ਠੀਕ ਹੈ। ਬਾ
ਜੇ ਬਈ ਹੁਣ ਸਾਡੇ ਤੋਂ ਬੋਲਦਿਆਂ ਤਾਂ ਕੋਈ ਗਲਤੀ ਗੁਲਤੀ ਹੋ ਗਈ ਹੋਵੇ ਤਾਂ ਸਾਨੂੰ ਦੱਸ ਦਿਓ, ਅਸੀਂ ਪਹਿਲੀ ਵੀਡੀਓ ਬਣਾਈ ਹੈਗੀ।
ਹਾਂ, ਪਹਿਲੀ ਵੀਡੀਓ ਹੈ, ਅਸੀਂ ਤਾਂ ਇਹ ਪਹਿਲੀ ਵਾਰੀ ਕੰਮ ਕਰਨ ਲੱਗੇ, ਸਾਨੂੰ ਤਾਂ ਕੰਮ ਦਾ ਨੌਲੇਜ ਨਹੀਂ ਸਾਨੂੰ।
ਹਾਂ, ਥੋੜਾ ਜਿਹਾ ਕੰਮ ਨਰਵਸ ਜੇ ਵੀ ਆ ਕੰਮ ਥੋੜਾ ਜਿਹਾ ਵੀ ਪੂਰਾ ਉਵੇਂ ਹਜੇ ਨਹੀਂ, ਹੌਲੀ ਹੌਲੀ ਸੈਟਿੰਗ ਆਪੇ ਕਰ ਲਓ, ਐਡਜਸਟਮੈਂਟ ਕੰਮ।
ਹਾਂ, ਡਰ ਜਾ ਲੱਗੀ ਜਾਂਦਾ। ਹਾਂ, ਬਾ ਠੀਕ ਹੈ। ਲਓ ਜੀ, ਇੱਕ ਵਾਰੀ ਫਿਰ ਦਿਖਾ ਦਿੰਦੇ ਹੁਣ।
ਠੀਕ ਆ ਜੀ, ਚੰਗਾ ਜੀ, ਧੰਨਵਾਦ। ਕਬੂਤਰ ਵਿਖਾ ਦੇ।